ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌ ਵਾਸਤੇ ਸਾਰੇ ਵਸਨੀਕਾਂ ਨੂੰ, ਸਾਰਿਆਂ ਨੂੰ ਇੱਕ ਪੰਚਾਇਤ ਅ, ਸਰਕਾਰ ਵੱਲੋਂ ਇਹ ਇੱਕ ਤਹੱਈਆ ਕੀਤਾ ਗਿਆ ਹੈ ਵੀ ਜਿਹੜਾ ਪੀਣ ਯੋਗ ਪਾਣੀ ਹੈ, ਉਹਦੇ ਲਈ ਜਿਹੜਾ ਸਾਫ ਸੁਥਰਾ ਪਾਣੀ ਹੈ ਉਹ ਮਿਲਣਾ ਚਾਹੀਦਾ ਲੋਕਾਂ ਨੂੰ। ਉਹਦੇ 'ਚ ਆਰ ਓ ਲਾ ਕੇ, ਮੰਨ ਕੇ ਵੀ ਵਾਟਰ ਬਾਕਸ ਨੇ ਜਿਹੜੇ, ਉਹਨੂੰ ਸਹੀ ਤਰੀਕੇ ਨਾਲ ਥੱਲੋਂ ਪਾਣੀ ਪਾਸ ਕਰਾ ਕੇ ਉਹ ਲੋਕਾਂ ਨੂੰ ਜਿਹੜਾ ਹੈਗਾ ਦਿੱਤਾ ਜਾਵੇ, ਤਾਂ ਕਿ ਕੋਈ ਬਿਮਾਰੀਆਂ ਵਗੈਰਾ ਨਾ ਫੈਲਣ ਔਰ ਉਹਦਾ ਖਰਚਾ ਵੀ ਹੈ ਜਿਹੜਾ ਘੱਟ ਹੈਗਾ। ਉਹ ਇਹ ਬੇਨ- ਜਿਹੜੀ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ, ਉਹਦੇ 'ਚ ਸਾਡੇ ਹਲਕੇ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਉਹਨਾਂ ਨੇ ਸਾਡੇ ਪਿੰਡ ਲਏ ਨੇਗੇ, ਜਿਹਦੇ 'ਚ ਚੌਵਾਸ ਦਾ ਇਹ ਪਹਿਲੇ ਨੰਬਰ 'ਤੇ ਹੈ ਵੀ ਇਹਨੂੰ ਜਿਹੜਾ ਪਾਣੀ ਹੈ, ਜਿਹੜਾ ਖੜ੍ਹਾ ਵਾਟਰ ਬਾਕਸ ਹੈ, ਉਹਨੂੰ ਚਾਲੂ ਕੀਤਾ ਜਾਵੇ ਔਰ ਇੱਕ ਨਵਾਂ ਜਿਹੜਾ ਇੱਧਰਲੇ ਪਾਸੇ, ਮੰਡੀ ਵਾਲੇ ਪਾਸੇ, ਇੱਧਰਲੇ ਸਾਈਡ 'ਤੇ ਇੱਕ ਨਵਾਂ ਲਾਇਆ ਜਾਵੇ। ਉਸ ਲਈ ਦੋਨਾਂ ਲਈ ਆਪਾਂ ਇਹ ਉਪਰਾਲਾ ਕਰ ਰਹੇ ਹਾਂ। ਇਹਦੇ ਲਈ ਜੋ ਸਿਕਿਉਰਿਟੀ ਹੈ, ਉਹ ਇਹ ਮੁਲਾਜ਼ਮ ਆਉਣਗੇ, ਨਾਲ ਪੰਚਾਇਤ ਵਾਲੇ ਜਾਣਗੇ, ਉਹ ਆਪਾਂ ਜਿਹੜੀ ਹੈਗੀ ਇਕੱਠੀ ਕਰਨੀ ਹੈ। ਉਹ ਹਜ਼ਾਰ ਰੁਪਈਆ ਜਨਰਲ ਨੂੰ ਹੈ ਔਰ ਪੰਜ ਸੌ ਰੁਪਈਆ ਜਿਹੜਾ ਐਸਸੀ ਭਾਈਚਾਰੇ ਨੂੰ ਹੈ। ਉਹਦੇ ਲਈ ਜੇ ਕੋਈ ਹੋਰ ਗਰੀਬ ਬੰਦਾ ਹੈ, ਭਾਵੇਂ ਉਹ ਜਨਰਲ ਵੀ ਹੈ ਜਾਂ ਕੋਈ ਇਹੋ ਜਿਹਾ ਹੁੰਦਾ ਹੈ, ਕਈਆਂ ਦਾ ਜਿਹੜੀ ਆਰਥਿਕ ਜਿਹੜਾ ਜੋ ਜਿੰਨੀ ਉਹਦੀ ਆਮਦਨ ਹੈ ਉਹ ਘੱਟ ਹੁੰਦੀ ਹੈ, ਉਸ ਕਰਕੇ ਉਹਨਾਂ ਤੋਂ ਵੀ ਘੱਟ ਲਿਆ ਜਾਊਗਾ। ਪਰ ਇਹ ਇਸ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਫਰੀ, ਜਿਹੜੀਆਂ ਟੂਟੀਆਂ ਨੇ, ਕਨੈਕਸ਼ਨ ਹੈ ਜਿਹੜਾ ਉਹ ਧੁਰ ਤੱਕ ਜਿਹੜਾ ਸਰਵਾ ਹੋ ਚੁੱਕਿਆ, ਸਭ ਨੂੰ ਫਰੀ ਲਾਇਆ ਜਾਊ। ਇਹ ਸਿਕਿਉਰਿਟੀ ਵਜੋਂ ਜਿਹੜਾ ਆਪਾਂ ਇਹ ਪੈਸੇ ਲਏ ਜਾਣਗੇ। ਸੋ ਇਹਦੇ ਲਈ ਸਾਨੂੰ ਉਤਸ਼ਾਹ ਦਿਖਾ ਕੇ ਆਪਾਂ ਸਿਕਿਉਰਿਟੀ ਜਮ੍ਹਾਂ ਕਰਾ ਕੇ ਦੋ ਕਰੋੜ ਰੁਪਏ ਦਾ ਬਜਟ ਹੈ ਜਿਹੜਾ ਇਹ ਪਾਸ ਹੋਇਆਗਾ। ਆਪਾਂ ਦੋਨੇ ਵਾਟਰ ਬਾਕਸ ਚਾਲੂ ਕਰਾ ਕੇ ਇਹ ਜਿਹੜਾ ਪਾਣੀ ਫਾਲਤੂ ਡੁੱਲਦਾ ਹੈ ਜਾਂ ਜਿਹੜਾ ਮੰਨ ਕੇ ਵੀ ਕਿਤੇ ਲੀਕੇਜ ਜਾਂ ਕੋਈ ਹੋਰ ਹੈ, ਉਸ ਲਈ ਜਿਹੜੀ ਦੁਰਵਰਤੋਂ ਹੋ ਰਹੀ ਹੈ, ਇੱਕ ਤਾਂ ਉਹ ਰੁਕੂਗੀ। ਸਾਡੇ ਰਸਤੇ ਖਰਾਬ ਹੁੰਦੇ ਨੇ ਜਾਂ ਜਿਹੜਾ ਲੋਕ ਨੇ ਉਹਦੀ ਨਜਾਇਜ਼ ਵਰਤੋਂ ਕਰਕੇ ਘਰ ਵਾਲੀ ਮੋਟਰ 'ਤੇ ਜੋ ਮਰਜ਼ੀ ਕਰਨ ਅਗਲੇ। ਜਿਹੜੀਆਂ ਸਾਂਝੀਆਂ ਮੋਟਰਾਂ ਲੱਗੀਆਂ ਨੇ, ਫਿਰ ਉਹਦੇ ਜਿਹੜੀ ਹੈਗੀ ਪਾਣੀ ਦਾ ਇੱਕ ਤਾਂ ਉਹਦਾ ਜਿਹੜਾ ਸਹੀ ਥੱਲੇ ਡੂੰਘਾ ਨਹੀਂ ਲੱਗਿਆ ਹੋਇਆ, ਦੂਜਾ ਉਹਦੇ ਵਿੱਚ ਇਹ ਹੈ ਵੀ ਉਹ ਪਾਣੀ ਹੈ ਜਿਹੜਾ ਉਹ ਜਿਹੜਾ ਦੁਰਵਰਤੋਂ ਕੀਤੀ ਜਾਂਦੀ ਹੈ। ਇਸ ਲਈ ਇਹ ਉਪਰਾਲਾ ਕੀਤਾ ਜਾਂਦਾ ਵੀ ਉਹ 'ਤੇ ਆਰ ਓ ਲੱਗ ਕੇ ਵਾਟਰ ਸਪਲਾਈ ਵਾਲਾ ਪਾਣੀ ਹੈ ਜਿਹੜਾ, ਉਹਦਾ ਆਰ ਓ ਲੱਗਿਆ ਲਗਾਇਆ ਜਿਹੜਾ ਪਾਣੀ ਹੈ ਉਹ ਆਊਗਾ। ਇਸ ਲਈ ਸਾਨੂੰ ਪਿੰਡ ਵਾਸੀਆਂ ਨੂੰ, ਸਾਡੇ ਕੋਲ ਸਾਡੀ ਟੀਮ ਹੈ ਜਿਹੜੀ, ਉਹ ਮਹਿਕਮਾ, ਪੰਚਾਇਤ, ਮੋਹਤਬਰ ਬੰਦੇ ਸਾਰੇ ਮੂਹਰੇ ਲੱਗ ਕੇ ਇਹ ਜਿਹੜੀ ਸਿਕਿਉਰਿਟੀ ਆਪਾਂ ਨੂੰ ਲਾਈ ਹੈ ਉਹਨਾਂ ਨੇ ਪੰਜ ਛੇ ਲੱਖ ਰੁਪਈਆ, ਉਹ ਆਪਾਂ ਇੱਕ ਹਜ਼ਾਰ ਰੁਪਈਆ ਜਿਹੜਾ ਹੈਗਾ ਜਨਰਲ ਨੂੰ, ਪੰਜ ਸੌ ਰੁਪਈਆ ਜਿਹੜਾ ਐਸ ਸੀ ਜਾਂ ਜਿਹਦੀ ਆਮਦਨ ਘੱਟ ਹੈ, ਕਿਸੇ ਦੀ ਵੀ ਹੈ, ਉਹ ਹੋ ਸਕਦਾ ਉਸ ਤੋਂ ਲਿਆ ਜਾਊਗਾ। ਸੋ ਉਹਨਾਂ ਨੂੰ ਹੋਰ ਕੋਈ ਪੈਸਾ ਨਹੀਂ ਦੇਣਾ, ਉਹਦਾ ਕਨੈਕਸ਼ਨ ਹੈ ਜਿਹੜਾ ਉਹ ਚਾਲੂ ਕੀਤਾ ਜਾਊਗਾ ਉਹਨਾਂ ਪੈਸਿਆਂ 'ਚ ਹੀ। ਇਹ ਜਿਹੜੀ ਹੈਗੀ ਇੱਕ ਬਹੁਤ ਵਧੀਆ ਸਾਡੇ ਲੋਕਾਂ ਲਈ ਬਹੁਤ ਹੀ ਚੰਗਾ ਜਿਹੜਾ ਹੈਗਾ ਇਹ ਇੱਕ ਸੋਚ ਹੈ। ਸਾਡੇ ਜਿਹੜੇ ਹਲਕੇ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਸੂਬਾ ਪ੍ਰਧਾਨ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਹੀ ਸਹੂਲਤਾਂ ਜਿਹੜੀਆਂ ਇਸ ਪਿੰਡਾਂ ਨੂੰ ਦੇਣ ਜਾ ਰਹੇ ਨੇ, ਜਿਵੇਂ ਸਕੂਲ 'ਚ ਹੈ, ਸਿੱਖਿਆ ਦਾ, ਸਿਹਤ ਦਾ। ਆਪਾਂ ਡਿਮਾਂਡ ਕੀਤੀ ਹੋਈ ਹੈ ਕਿ ਸਾਡੇ ਪੱਚੀ ਬੈੱਡ ਦਾ ਹਸਪਤਾਲ, ਉਹ ਲਿਖ ਕੇ ਵੀ ਆ ਗਿਆ ਵੀ ਸਾਨੂੰ ਦਿਓ ਬਣਾ ਕੇ। ਸੋ ਆਪਾਂ ਉਪਰਾਲੇ ਕਰੀਏ ਜੇ ਸਾਨੂੰ ਸਹਿਯੋਗ ਦਿਓ ਪੰਚਾਇਤ ਨੂੰ। ਸਾਰੇ ਸਿਆਣੇ ਬੰਦੇ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ। ਪਿੰਡ ਨੇ ਜੇ ਅੱਗੇ ਜਾਣਾ ਹੈ ਤਾਂ ਉਹਦੇ ਲਈ ਚੰਗੀਆਂ ਸੋਚ ਰੱਖ ਕੇ, ਉੱਚੀ ਸੋਚ ਰੱਖ ਕੇ, ਉਹਦੇ ਚੋਂ ਜਿਹੜਾ ਇੱਥੇ ਸਾਡੇ ਲਈ ਨਸ਼ਾ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹਦਾ ਬੜਾ ਵਧੀਆ ਮਿਲ ਰਿਹਾ ਹੈ। ਪਾਈਪ ਲਾਈਨ ਜਿਹੜੀ ਖੇਤਾਂ ਨੂੰ ਪੈ ਰਹੀ ਹੈ, ਚੌਵੀ ਘੰਟੇ ਬਿਜਲੀ ਮਿਲ ਰਹੀ ਹੈ, ਕੈਸ਼ਲੈਸ ਜਿਹੜਾ ਮਤਲਬ ਕਿ ਦਸ ਲੱਖ ਦਾ ਹਰੇਕ ਜਿਹੜਾ ਪੰਜਾਬ ਦੇ ਵਸਨੀਕ ਨੂੰ ਕਰਤਾ, ਹਰੇਕ ਕਿਸੇ ਨੂੰ ਵੀ, ਕੋਈ ਵੀ ਚਾਹੇ ਉਹ ਕਿਸੇ ਕਿਸਮ ਦਾ ਵੀ ਕੋਈ ਉਹਦਾ ਕੋਈ ਉਹ ਨਹੀਂ ਹੈ। ਉਹ ਗਿਆਰ੍ਹਵੇਂ ਮਹੀਨੇ ਤੋਂ ਚ- ਜਿਹੜੀ ਸਕੀਮ ਹੈ ਦਸਵੇਂ ਅਕਤੂਬਰ ਤੋਂ ਚਾਲੂ ਹੋ ਰਹੀ ਹੈ। ਜਿਹੜਾ ਫਰੀ ਮਤਲਬ ਕਿ ਸਫ਼ਰ ਹੈ ਉਹ ਹੋ ਰਿਹਾ, ਬਿਜਲੀ ਛੇ ਸੌ ਯੂਨਿਟ ਫਰੀ ਹੈ। ਕਿੰਨੀਆਂ ਸਹੂਲਤਾਂ ਨੇ ਜਿਹੜੀਆਂ ਸਾਨੂੰ ਪੰਜਾਬ ਸਰਕਾਰ ਦੇ ਰਹੀ ਹੈ। ਇਸ ਲਈ ਅਸੀਂ ਧੰਨਵਾਦੀ ਹਾਂ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਹਲਕੇ ਦੇ ਜਿਹੜੇ ਆਨ ਤੇ ਸ਼ਾਨ ਨੇ ਹਰਮਨ ਅਮਨ ਅਰੋੜਾ ਜੀ, ਜਿਹੜੇ ਹਰਮਨ ਪਿਆਰੇ ਨੇਤਾ ਨੇ ਔਰ ਸਾਡੇ ਲਈ ਬਹੁਤ ਇੱਕ ਜਿਹੜਾ ਇੱਕ ਵਰਦਾਨ ਸਾਡੇ ਹਲਕੇ ਨੂੰ ਮਿਲੇ ਹੋਏ ਨੇ। ਮੁੱਖ ਮੰਤਰੀ ਚੀਮਾ ਸਾਹਿਬ, ਮੰਤਰੀ ਸਾਡੇ ਹਲਕੇ ਦੇ ਅਮਨ ਅਰੋੜਾ ਜੀ, ਔਰ ਜਿੰਨਾ ਸਾਡਾ ਕੰਮ ਹੋ ਰਿਹਾ ਹੈ ਅਸੀਂ ਇਹਨੂੰ ਹੋਰ ਵੀ ਵਧੀਆ ਲੈ ਕੇ ਜਾਈਏ। ਸੋ ਆਪਣਾ ਨੂੰ ਮੰਗ ਪ- ਮੰਗਾਂ ਲੈਣ ਵਾਲੇ ਅਸੀਂ ਹਾਂ, ਸਾਡਾ ਸਹਿਯੋਗ ਦਿਓ, ਨਾਲ ਚੱਲੋ, ਆਪਾਂ ਪਿੰਡ ਨੂੰ ਇੱਕ ਵਧੀਆ ਨਮੂਨੇ ਦਾ ਪਿੰਡ ਬਣਾਈਏ। ਟੋਭਿਆਂ ਵਾਸਤੇ, ਛੱਪੜਾਂ ਵਾਸਤੇ ਪੈਸੇ ਲੈ ਕੇ ਉਹਨਾਂ ਦਾ ਵਧੀਆ ਨਵੀਨੀਕਰਨ ਕਰਾਈਏ। ਸੋ ਜਿੰਨਾ ਗੰਦ ਮੰਦ ਹੈ ਇਹਨੂੰ ਚੱਕ ਕੇ ਆਪਣੇ ਪਿੰਡ ਨੂੰ ਚੰਗੀਆਂ ਸਹੂਲਤਾਂ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਇੱਕ ਟਰਾਲੀ ਲਾਈਏ ਗੰਦ ਮੰਦ ਦਾ ਜਿਹੜੇ ਕੂੜਾ ਕਰਕਟ ਚੱਕਣ ਲਈ। ਅਸੀਂ ਇੱਕ ਵਧੀਆ, ਕਿਉਂਕਿ ਸਾਡਾ ਸ਼ਹਿਰੀ ਆਬਾਦੀ ਵਾਲਾ ਪਿੰਡ ਹੈ, ਇਸ ਲਈ ਇਹਦੇ 'ਚ ਕੂੜਾ ਕਰਕਟ ਦਾ ਜਿਹੜਾ ਹੈ ਉਹਦਾ ਵੀ ਅਸੀਂ ਛੇਤੀ ਉਪਰਾਲਾ ਕਰ ਰਹੇ ਹਾਂ। ਇਹਦੇ ਸਾਡੇ ਲਈ ਐਨ ਆਰ I ਭਾਈ ਨੇ, ਉਹਦੇ 'ਚ ਬਹੁਤ ਸਾਡਾ ਸਹਿਯੋਗ ਦੇ ਰਹੇ ਨੇ, ਡਾਕਟਰ ਜੈ ਸਿੰਘ ਜੈ ਜੈ ਸਿੰਘ ਸਿੱਧੂ, ਵਿੱਕੀ, ਜਿੰਨੇ ਵੀ ਸਾਡੇ ਤੋਂ ਪਿੰਡੋਂ ਐਨ ਆਰ I ਗਏ ਹੋਏ ਨੇ ਸਾਰਿਆਂ ਦੇ ਅਸੀਂ, ਹਰਦੇਵ ਸਿੰਘ ਆਸਟ੍ਰੇਲੀਆ, ਜਿੰਨੇ ਸਾਰੇ ਪਰਿਵਾਰਾਂ ਚੋਂ ਗਏ ਹੋਏ ਨੇ, ਸਾਰੇ ਬਹੁਤ ਵਧੀਆ ਸਾਡਾ ਸਹਿਯੋਗ ਦੇ ਰਹੇ ਨੇ ਔਰ ਤਿਆਰ ਨੇ ਉਹ ਵੀ ਹੋਰ ਜਿੰਨਾ ਕੰਮ ਕਰੂੰਗੇ ਅਸੀਂ ਖੇਡਾਂ ਲਈ, ਸਟੇਡੀਅਮ ਲਈ, ਜਿੰਨਾ ਸਾਡਾ ਸੱਤ ਵੱਧ ਤੋਂ ਵੱਧ ਅਸੀਂ ਬੱਚਿਆਂ ਨੂੰ ਇੱਧਰ ਲੈ ਕੇ ਜਾਈਏ ਪੜ੍ਹਾਈ ਦੇ ਤੌਰ 'ਤੇ, ਖੇਡਾਂ ਦੇ ਤੌਰ 'ਤੇ, ਜਿੰਨਾ ਵੀ ਅਸੀਂ ਸਹੂਲਤਾਂ ਨੇ ਦਈਏ। ਸੋ ਸਾਨੂੰ ਇਸ ਦਾ ਸਹਿਯੋਗ ਤੁਹਾਡੇ ਮੰਗ ਕਰਦੇ ਹਾਂ ਔਰ ਅਸੀਂ ਪੂਰਾ ਜਿਹੜਾ ਤਨਦੇਹੀ ਨਾਲ ਇਹ ਅਸੀਂ ਆਪਦੀ ਟੀਮ ਜਿਹੜੇ ਸਮੇਂ ਦੇ ਵਿੱਚ ਜਿਹੜਾ ਸਾਨੂੰ ਸੇਵਾ ਦਾ ਕਾਲ ਮਿਲਿਆ ਹੋਇਆ ਹੈ, ਉਹਦੇ 'ਚ ਸਰ- ਸਰਕਾਰ ਤੋਂ ਮੰਗ ਕਰਕੇ ਉਹਨਾਂ ਤੋਂ ਇਹ ਸਹੂਲਤਾਂ ਲਾਗੂ ਕਰਾ ਕੇ ਅਸੀਂ ਵੱਧ ਤੋਂ ਵੱਧ ਹੈ ਜਿਹੜਾ ਉਹ ਪਿੰਡ ਲਈ ਇਹ ਸਹੂਲਤਾਂ ਜਿਹੜੀਆਂ ਮੁਹੱਈਆ ਕਰਾਵਾਂਗੇ ਔਰ ਕਹਿਣੀ ਤੇ ਕਰਨੀ ਦੇ ਵਿੱਚ ਪੂਰੇ ਉਤਰੀਏ। ਇਸ ਲਈ ਫਿਰ ਦੁਬਾਰੇ ਬੇਨਤੀ ਕਰਦੇ ਹਾਂ ਨਗਰ ਨਿਵਾਸੀਆਂ ਨੂੰ ਵੀ ਆਓ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਇੱਕ ਵਧੀਆ ਪਿੰਡ ਬਣਾਈਏ। ਪਾਰਟੀਆਂ ਤੋਂ ਉੱਪਰ ਉੱਠ ਕੇ, ਧੜਿਆਂ ਤੋਂ ਉੱਪਰ ਉੱਠ ਕੇ, ਇੱਕ ਦੂਜੇ ਦੇ ਈਗੋ ਨੂੰ ਛੱਡ ਕੇ ਆਪਾਂ ਇੱਕ ਇਹੋ ਜਿਹਾ ਬਣਾਈਏ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਲੋਕ ਸਾਰੇ ਇਕੱਠੇ ਹੋ ਕੇ ਬਹਿ ਕੇ ਆਪਾਂ ਇੱਕ ਆਪਦੇ ਫੈਸਲੇ ਨੇ ਜਿਹੜੇ ਉਹ ਸਾਰੇ ਇਕਜੁੱਟ ਹੋ ਕੇ ਕਰੀਏ। ਇੰਨਾ ਹੀ ਧੰਨਵਾਦ ਕਰਦਾ ਹੋਇਆ ਸਾਡੇ ਮੰਤਰੀ ਸਾਹਿਬ ਦਾ, ਅਮਨ ਅਰੋੜਾ ਜੀ ਦਾ, ਜਿਹੜੇ ਕਿ ਸਾਨੂੰ ਇਹ ਸਾਰੀਆਂ ਸਹੂਲਤਾਂ ਦਿਵਾਉਣ ਲਈ ਵੱਡੀ ਪੱਧਰ ਤੇ ਕਰੋੜਾਂ ਰੁਪਈਆਂ ਦੇ ਜਿਹੜੇ ਲਿਆ ਕੇ ਦੇ ਨੇ ਪ੍ਰੋਜੈਕਟ। ਇੰਨਾ ਹੀ ਕਹਿੰਦਾ ਹੋਇਆ ਫੇਰ ਦੁਬਾਰੇ ਇਨਕਲਾਬ ਜਿੰਦਾਬਾਦ। ਹੈ ਵੀ ਜਿਹੜਾ ਪ੍ਰੋਗਰਾਮ ਹੈ ਇਹ ਵਾਰਡਾਂ ਦੇ ਮੈਂਬਰ ਹੋਣਗੇ, ਚਾਹੇ ਉਹ ਪੁਰਾਣੇ ਨੇ ਚਾਹੇ ਨਵੇਂ ਨੇ, ਮੋਤਬਰ ਬੰਦੇ, ਉਹ ਸੋਮਵਾਰ ਨੂੰ ਅੱਠ ਵਜੇ ਸਾਰੇ ਇਹ ਸ਼ੁਰੂ ਕਰਨਗੇ। ਅੱਜ ਕਰੇ ਨੇ ਅਸੀਂ, ਅੱਜ ਵੀ ਸਾਡੇ ਬਾਅਦ ਇੱਧਰਲੀ ਪੱਤੀ ਚੋਂ ਕਰੇ ਨੇਗੇ, ਔਰ ਸਾਰੀਆਂ ਪੱਤੀਆਂ ਜੋ ਇਹ ਚਾਲੂ ਹੋ ਜਾਣਗੇ ਸਾਰੇ, ਨਾਲ ਸਾਡੀ ਟੀਮ ਹੋਊਗੀ ਮਹਿਕਮੇ ਦੇ। ਬੇਨਤੀ ਹੈ ਸਾਰੇ ਵਾਰਡਾਂ ਜਿਹੜਾ ਅਨਾਊਂਸਮੈਂਟ ਗੁਰੂ ਘਰਾਂ 'ਚ ਵੀ ਹੋਊਗੀ ਔਰ ਇੱਥੇ ਵੀ ਜਿਹੜੀ ਹੋਊਗੀ। ਸੋ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਨਾਲ ਰਲ ਕੇ ਉਤਸ਼ਾਹ ਨਾਲ ਜਿਹੜਾ ਫੰਡ ਹੈ ਉਹ ਸਿਕਿਉਰਿਟੀ ਹੈ ਜਿਹੜੀ ਜਮ੍ਹਾਂ ਕਰਾਉਣ ਔਰ ਆਪਾਂ ਕੰਮ ਹੈ ਜਿਹੜਾ ਜਲਦੀ ਤੋਂ ਜਲਦੀ ਕਰਾ ਕੇ ਇਹ ਜਿਹੜਾ ਕੰਮ ਨੇਪਰੇ ਚਾੜ੍ਹੀਏ, ਤਾਂ ਕਿ ਕਈ ਬੰਦਿਆਂ ਨੂੰ ਰੁਜ਼ਗਾਰ ਮਿਲੂਗਾ, ਪਾਣੀ ਮਿਲੂਗਾ, ਸਾਰਾ ਕੁਛ ਮਿਲੂਗਾ ਇਹਦੇ ਨਾਲ। ਇਸ ਲਈ ਇੰਨੇ ਕਹਿੰਦੇ ਹੋਏ ਫੇਰ ਦੁਬਾਰੇ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।